ਇਹ ਇੰਸਪੈਕਟਰ ਵੱਲੋਂ ਇੱਕ ਪੜ੍ਹ ਕੇ ਸੁਣਾ ਸਮੇਤ ਪੁਲਿਸ ਪਾਰਟੀ।
ਉਹ ਤਨ punjabi ਨਹੀਂ ਆਂਦੀ?
ਨਹੀਂ, ਰਾਈਟਿੰਗ ਇਹੋ ਜਿਹੀ ਹੈ ਨਾ।
ਆਂਦੀ ਆਂਦੀ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੜ੍ਹੇ ਆ।
ਐਸਆਈ ਬਲਵਿੰਦਰ ਸਿੰਘ ਨੰਬਰ 17/A ASR SI Harpreet Singh, ਅੱਜ ਮਿਤੀ 4 ਜਨਵਰੀ 2024, ਦੋਸ਼ੀ ਬਿਕਰਮਜੀਤ ਸਿੰਘ।
ਉਹ ਚੱਲ ਯਾਰ, ਹੁਣ ਠੀਕ ਹੈਗਾ ਯਾਰ, ਦੇਖੋ।
ਬਾਪੂ ਜੀ, ਇੱਕ ਮਿੰਟ। ਦੋਸ਼ੀ ਤੇ ਗੁਰਪ੍ਰੀਤ ਸਿੰਘ ਹੈ, ਬਿਕਰਮਜੀਤ ਸਿੰਘ ਨਹੀਂ ਹੈ। ਗਲਤ ਲਿਖਿਆ ਇਹਨਾਂ ਨੇ, ਨਾਮ ਗਲਤ ਲਿਖਿਆ।
ਗਲਤ ਹੈਗਾ ਨਾ, ਦੂਜਾ ਲਿਖ ਦਿਓ। ਸਾਨੂੰ ਪਰੇਸ਼ਾਨੀ, ਪਰੇਸ਼ਾਨੀ ਸਾਨੂੰ ਸਭ ਨੂੰ 5 ਮਿੰਟ ਰੁਕ ਜਾਂਦੇ ਆ, ਛੇਤੀ ਲਿਖ ਕੇ ਦਊਗਾ।
ਕੱਲਾ ਨਹੀਂ ਆਇਆ, ਸਾਰੇ ਇਕੱਠੇ ਆ।
ਪਰੇਸ਼ਾਨੀ ਤੇ ਆਹੀ ਸਾਨੂੰ ਹੀ ਇੱਕ ਪਰੇਸ਼ਾਨੀ ਤੁਸੀਂ ਯਾਰ ਲਿਖਵਾ ਦਿਓ ਯਾਰ, ਪਰੇਸ਼ਾਨੀ ਸਭ ਨੂੰ ਹੈਗੀ ਹੈ।
ਆਪ ਜੀ
ਇਹਨਾਂ ਨੂੰ ਪਰੇਸ਼ਾਨੀ, 3000 ਬੰਦਿਆਂ ਨੂੰ ਪਰੇਸ਼ਾਨੀ।
ਉਹ ਯਾਰ, ਮੈਂ ਤਾਂ ਬੇਨਤੀ ਵੀ ਕੀਤੀ ਹੈ, ਮੈਂ ਬੀਬੀ ਨਾਲ ਫੋਨ ਕੀਤੀ ਹੈ, ਮੈਂ ਆ ਗਿਆ। ਮੈਂ ਕਿਹੜੀ ਬੇਨਤੀ ਕਰਾਈ ਹੈ? ਹੈਂ?
ਦੇਖੋ, ਸਾਡੇ ਪਿਤਾ ਜੀ ਆ, ਹੋਰ ਕੀ।
ਉਹ ਨਹੀਂ, ਦੇਖ, ਮੈਂ ਪਹਿਲੇ
ਇੱਕ ਲੜਕਾ ਇਹਨਾਂ ਨੇ ਉੱਥੇ ਰੱਖਿਆ ਹੈ, ਕੀ ਇਹਨੂੰ ਕਹਿੰਦੇ ਆ, ਆਪਣੇ ਕਬਜ਼ੇ 'ਚ ਰੱਖਿਆ ਹੈ।
ਤੁਹਾਡਾ?
ਹਾਂਜੀ।
ਕਿੰਨੇ ਕਬਜ਼ੇ 'ਚ ਰੱਖਿਆ?
ਮੈਂ ਹਾਂ, ਫਿਕਰ ਨਹੀਂ ਕਰਨੀ।
ਮੈਂ ਨਾ ਚੜ੍ਹਦੀ ਕਲਾ, ਸਿੰਘ ਚੜ੍ਹਦੀ ਕਲਾ। ਕਿਹੜੀ ਜਗ੍ਹਾ?
में ही रोका हुआ अभी।
ਹੈ?
ट्रेन में रोका हुआ अभी तो।
ਟ੍ਰੇਨ ਨਹੀਂ ਜਾਏਗੀ?
ट्रेन भी खड़ी है।
ਹੁਣ ਇਹਨਾਂ ਨੇ ਕੋਈ ਨਾਲ ਸਾਨੂੰ ਕੋਈ ਦਿੱਲੀ ਪੁਲਿਸ ਦਾ ਬੰਦਾ ਨਹੀਂ, ਕੁਛ ਨਹੀਂ, ਨਾ ਕੋਈ ਦੱਸ ਰਹੇ ਵੀ ਅਸੀਂ ਕਿਹੜੇ ਥਾਣੇ ਤੋਂ ਆ ਰਹੇ ਹਾਂ।
ਕਿਹੜੇ
बता तो दिया थाना, पुलिस लाइन तो है अमृतसर।
ਤੇ
ਅੰਮ੍ਰਿਤਸਰ ਮਜੀਠਾ ਸਾਡਾ district ਪੈਂਦਾ।
ਕਦੀ ਜੰਡਿਆਲਾ ਕਹਿੰਦੇ, ਕਦੀ ਕੁਛ ਕਹਿੰਦੇ, ਕੋਈ ਸਹੀ
ਉੱਥੇ
ਮਜੀਠਾ ਡਿਸਟ੍ਰਿਕਟ ਹੈ ਕਿ ਤਹਿਸੀਲ ਹੈ?
ਨਹੀਂ, ਉੱਥੇ ਪੁਲਿਸ ਲਾਈਨ ਹੈ, ਉੱਥੋਂ ਮੈਂ ਆਇਆ। ਐਸਐਸਪੀ ਸਾਹਿਬ ਦੀ ਆ ਵਾਰੰਟ, ਉਹਨਾਂ ਦੇ ਕੋਰਟ ਦੇ ਵੀ ਹੈਗੇ ਇਹਨਾਂ ਦੇ ਵਾਰੰਟ ਆਫ ਅਰੈਸਟ ਗੁਰਪ੍ਰੀਤ ਸਿੰਘ।
ਭਾਈਆ, ਇੱਕ ਮੇਰੀ ਗੱਲ ਸੁਣ ਲੈ।
ਜੀ ਜੀ।
ਜਾਤੀ ਬਿਲਕੁਲ ਨਾ ਕਰੀਂ, ਬਿਲਕੁਲ ਨਾ।
जाती नहीं होएगी, जाती क्यों?
ਜਾਤੀ ਬਿਲਕੁਲ ਨਾ ਕਰੀਂ।
ਜੀ।
ਨਹੀਂ ਤੇ ਇਹ ਜਿਹੜਾ ਮਾਮਲਾ ਸਾਲਾ 32 ਸਾਲ ਬਾਅਦ ਉੱਠਿਆ ਨਾ, ਤੇਰੇ ਬੁਢਾਪੇ 'ਚ ਤੇਰਾ ਮਾਮਲਾ ਉੱਠ ਜਾਵੇ।
ਨਹੀਂ, ਕੋਈ ਗੱਲ ਕੋਈ ਗੱਲ
ਹਾਂ ਹਾਂ।
सब लीगल।
ਅਸੀਂ ਤਾਂ ਲੀਗਲ ਪ੍ਰੋਪਰ ਤਰੀਕੇ ਨਾਲ ਲੈ ਕੇ ਜਾਵਾਂਗੇ।
ਲੀਗਲ ਤਰੀਕੇ से जाएंगे, कोई दिक्कत नहीं।
ਘਬਰਾਹਟ ਤਾਂ ਨਹੀਂ ਨਾ?
ਚੜ੍ਹਦੀ ਕਲਾ ਚ।
ਨਹੀਂ, ਇਹਨੂੰ ਵਧੀਆ ਤਰੀਕੇ ਨਾਲ
घबराहट तो कुछ कह
ਨਾਂ ਸੁਣ ਕੇ ਆਇਆ, ਮੇਰੀ ਮੀਟਿੰਗ ਹੈ, ਘੱਟੋ ਘੱਟ 100 ਬੰਦਾ ਬੈਠਾ ਹੈ। ਨਹੀਂ, ਧੰਨਵਾਦ ਨਹੀਂ, it's my duty.
ਨਹੀਂ, ਚਲੋ।
ਇਹ ਮੇਰੀ ਡਿਊਟੀ ਹੈ।
ਠੀਕ ਹੈ ਜੀ।
ਚਲੋ, ਹੁਣ ਤੁਸੀਂ ਟ੍ਰੇਨ ਤੇ ਜਾਣਾ ਕਿ ਜਾਂ ਮੈਂ ਤੁਹਾਡੀ ਗੱਡੀ ਦਾ ਪ੍ਰਬੰਧ ਕਰਾਂ?
ਨਹੀਂ, ਟ੍ਰੇਨ ਤੇ ਜਾਣਾ, ਟ੍ਰੇਨ ਤੇ।
ट्रेन पे जाना, वो बंदे को
ਇਹ ਲੜਕਾ ਸਾਡੇ ਨਾਲ ਜਾਊਗਾ, ਇਹ ਟ੍ਰੇਨ ਤੇ ਜਾਣਗੇ। ਜਿਹੜਾ ਇਹਨਾਂ ਨੇ ਲੜਕਾ ਸਾਡਾ ਰੱਖਿਆ ਉਹ ਸਾਡੇ ਹੈਂਡ ਓਵਰ।
ਉਹ ਦੇ ਦਿਓ।
ਬਾਬੂ ਜੀ, ਇੱਕ ਮਿੰਟ ਨਾ, ਐਸਐਚਓ ਆ ਜਾਣ, ਆਪ ਜੀ ਫਿਰ ਚਲੇ ਜਾਓ, ਉਹ ਸਾਨੂੰ ਰਿਟਰਨ ਚ ਦੇ ਦੇਣ।
अरे हम अरे रिटर्न की कॉपी आप
ਸਾਨੂੰ ਭਰੋਸਾ ਨਹੀਂ ਹੈ।
ਅਰੇ ਯਾਰ, ਇਹ
ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ।
ਇਹ ਤੁਸੀਂ ਦਿੱਲੀ ਪੁਲਿਸ ਦੇ ਹੋ ਨਾ, ਤੂੰ ਸਾਨੂੰ ਲਿਖ ਕੇ ਦੇ ਦੇ ਵੀ ਅਸੀਂ ਇਹਨਾਂ ਦੇ ਹੈਂਡ ਓਵਰ ਕੀਤਾ।
ਨਹੀਂ।
ਉਹ ਕਾਕਾ ਕੋਈ ਗੱਲ
ਮੇਰੀ ਗੱਲ ਸੁਣੋ, ਇਹ ਲਿਖ ਕੇ ਦੇ ਦੇਣ ਕਿ ਇਹਨਾਂ ਨੂੰ ਪਹਿਲੇ ਇੰਟੀਮੇਟ ਕੀਤਾ ਗਿਆ ਸੀ।
इंटीमेट किया सी, एसएचओ सब लिख के देंगे।
ਹਾਂ, ਮੈਂ वही कह रहा हूँ, एसएचਓ ਸਾਹਿਬ ਆ ਜਾਓ, ਆਪ ਜੀ ਫਿਰ ਚਲੇ ਆਪ ਜੀ ਬੈਠੋ ਜੀ, ਬਿਰਾਜੋ।
एसएचओ साहब। आपकी बात।
ਉਹ ਕੋਈ ਗੱਲ ਨਹੀਂ ਕਾਕਾ, ਕਮਾਲ ਕਰਦਾ ਹੈ। ਜਿੰਨੀ ਦੇਰ ਤੂੰ ਖੜਾ ਹੋ ਸਕਦਾ, ਉਨੀ ਦੇਰ ਮੈਂ ਖੜਾ ਹੋ ਸਕਦਾ।
ਚੜ੍ਹਦੀ ਕਲਾ।
ਚਲੋ।
ਠੀਕ ਹੈ, ਉਹ ਬੰਦੇ ਨੂੰ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ ਦਿੱਲੀ ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ। ਕਿਉਂਕਿ ਜੇ ਪੰਜਾਬ 'ਚੋਂ 10 ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ ਦਿੱਲੀ ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਿਹਾ, ਅਸੀਂ ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਅਸੀਂ ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਆਉਂਦੇ ਤਾਂ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਗ੍ਰਿਫਤਾਰ ਨਹੀਂ ਕੀਤਾ।
ਉਹ ਬਾਪੂ ਜੀ ਖਾਲਸਾ ਦੇ ਬਾਪੂ ਜੀ ਪੰਜਾਬ ਤੋਂ ਬਾਹਰ ਆ ਕੇ ਕਰ ਰਹੇ।
ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਡੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ ਦਿੱਲੀ 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਅਸੀਂ ਸਾਡੀ ਤੇ ਮੰਗ ਹੀ ਹੈ
ਸਾਨੂੰ ਇਹ ਵੀ ਸ਼ੱਕ ਆ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਗ ਨਾ, ਕਿਉਂਕਿ ਅਸੀਂ ਇਹਨਾਂ ਨੂੰ ਬਿਲਕੁਲ ਉਹ ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਆ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ
ਕੋਈ ਚੀਜ਼ ਬਰਾਮਦ ਨਹੀਂ,
ਕੋਈ ਇਲਜ਼ਾਮ ਲਾ ਦੇਣ,
ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ।
ਝੂਠਾ ਇਲਜ਼ਾਮ ਨਾ ਰੱਖ।
ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਇਸੇ ਕਰਕੇ ਦੇ ਕੇ ਗਏ, ਦਿੱਲੀ ਪੁਲਿਸ ਨੂੰ ਹੈਂਡ ਓਵਰ ਕਰਕੇ ਗਏ ਆ।
ਦਿੱਲੀ ਪੁਲਿਸ ਨੂੰ ਵਿੱਚ ਇਨਵੋਲਵ ਕਰ ਰਹੇ ਹਾਂ।
ਹਾਂਜੀ ਤਾਂ ਪਾਪਾ ਜੀ, ਕੀ ਕਹਿਣਾ ਚਾਹੋਗੇ ਇਸ ਦੇ?
ਕਹਿਣਾ ਚਾਹਾਂਗੇ ਜੀ, ਇਹ ਸਰਾਸਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੋ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ ਦਿੱਲੀ ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ ਦਿੱਲੀ ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ ਕੋਈ ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾਈ ਜਾਂਦੇ।
ਕੋਈ ਕੇਸ ਵੀ ਨਹੀਂ ਹੈ ਉਹ ਬੱਚੇ ਉੱਤੇ ਧੱਕੇ। ਹਾਂ, ਠੀਕ ਹੈ ਜੀ, ਕੁਛ ਨਹੀਂ ਕਹਿਣਾ ਮੈਂ।
ਹਾਂਜੀ, ਆਪ ਜੀ ਕੁਝ
ਸੀ। ਮੈਂ ਨਹੀਂ ਸੀ ਜਾਣਦਾ ਕਿ ਉਹ ਲੇਡੀਜ਼ ਕੌਣ ਨੇ। ਤੇ ਉਹਨਾਂ ਨੇ ਕਿਹਾ ਵੀ ਅਸੀਂ ਇਵੇਂ ਨਾਂਦੇੜ ਤੋਂ ਆ ਰਹੇ ਹਾਂ ਔਰ ਰਸਤੇ 'ਚ ਜਿੱਲੇ ਦਿੱਲੀ ਪਹੁੰਚਿਆ ਤੇ ਸਾਡੇ ਬੰਦੇ ਨੂੰ ਪੁਲਿਸ ਜਿਹੜੀ ਹੈਗੀ ਜ਼ਬਰਦਸਤੀ ਘਸੀਟ ਕੇ ਬਾਹਰ ਕੱਢ ਰਹੀ ਹੈ ਤੇ ਉਹ ਬਹੁਤ ਜਾਸਤੀ ਕਰਨਗੇ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਕੁਝ ਕਾਰਵਾਈ ਕਰੋ। ਮੈਂ ਕਿਹਾ ਕੋਈ ਨਹੀਂ, ਮੈਂ ਆ ਜਾਂਦਾ ਵਾਂ। ਮੈਂ ਆਪਣੇ ਜਿਹੜੇ ਵਰਕਰ ਸਨ ਨੇੜੇ ਉਹਨਾਂ ਨੂੰ ਮੈਂ ਭੇਜਤਾ ਉੱਥੇ ਤੇ ਆਪ ਮੈਂ ਚੱਲ ਪਿਆ ਉਸੇ ਵਕਤ। ਪਰ ਉੱਥੇ ਜਾ ਕੇ ਮੈਨੂੰ ਪਤਾ ਚੱਲਿਆ ਕਿ ਜਿਨ੍ਹਾਂ ਨੇ ਟੈਲੀਫੋਨ ਕੀਤਾ ਨੂੰ ਅੰਮ੍ਰਿਤਪਾਲ ਜੀ, ਉਹਨਾਂ ਦੇ ਮਾਤਾ ਹੈਗੀ, ਉਹਨਾਂ ਦੇ ਪਿਤਾ ਨਾਲ ਸਨ, ਸਾਥੀ ਨਾਲ ਸਨ। ਤੇ ਫਿਰ ਉਹਨਾਂ ਨੇ ਦੱਸਿਆ ਵੀ ਹਰਪ੍ਰੀਤ ਸਿੰਘ ਮੁੰਡਾ ਪੁਲਿਸ ਨੇ ਬਿਠਾਇਆ ਹੋਇਆ ਸੀ, ਬਈ ਅਸੀਂ ਇਹਦੀ ਤਫਤੀਸ਼ ਕਰਨੀ ਹੈ। ਜਿਹੜਾ ਮਜੀਠੇ ਥਾਣੇ ਤੋਂ ਇੰਸਪੈਕਟਰ ਸਾਹਿਬ ਆਏ ਸਨ, ਦੋ ਹੋਰ ਬੰਦੇ ਨਾਲ ਸਨ, ਉਹਨਾਂ ਨੇ ਕਿਹਾ ਜੀ ਵੀ ਸਾਨੂੰ ਇਹਨਾਂ ਦੀ ਬੜੀ ਦੇਰ ਤੋਂ ਲੋੜ ਸੀ ਤੇ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਕਿ ਇਸ ਵਕਤ ਇੱਥੇ ਹੈਗੇ ਤੇ ਅਸੀਂ ਦਿੱਲੀ ਆ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮੈਂ ਕਿਹਾ ਚਲੋ ਜਦ ਦਿੱਲੀ ਆ ਗਏ ਸਨ ਤੇ ਅੰਮ੍ਰਿਤਸਰ ਪਹੁੰਚ ਕੇ ਕਰ ਲੈਂਦੇ, ਇਵੇਂ ਉਹਨਾਂ ਨੂੰ ਪਰੇਸ਼ਾਨ, ਸੰਗਤ ਨੂੰ ਪਰੇਸ਼ਾਨ ਕਰਨ ਦੀ ਕੀ ਲੋੜ ਸੀ। ਪਰ ਉਹ ਕੋਈ ਲਿਖ ਕੇ ਨਹੀਂ ਸੀ ਦੇ ਰਹੇ ਤੇ ਅਸੀਂ ਉਹਨਾਂ ਕਿਹਾ ਵੀ ਤੁਸੀਂ ਲਿਖ ਕੇ ਦੇ ਦਿਓ ਸਾਨੂੰ।
ਬਈ ਇਹਨਾਂ ਨੇ ਸਾਰੀ ਜਾਮਾ ਤਲਾਸ਼ੀ ਲਈ ਗਈ ਹੈ ਔਰ ਉਸ ਜਾਮਾ ਤਲਾਸ਼ੀ ਦੇ ਵਿੱਚ ਕੋਈ ਚੀਜ਼ ਬਰਾਮਦ ਨਹੀਂ ਹੋਈ, ਨਾ ਕੋਈ ਹਥਿਆਰ, ਨਾ ਕੋਈ ਪਾਊਡਰ, ਨਾ ਕੋਈ ਕੁਛ ਹੋਈ ਔਰ ਬਿਲਕੁਲ ਕਲੀਨ ਸੀ। ਕਹਿੰਦੇ ਜੀ ਬਿਲਕੁਲ ਅਸੀਂ ਲਿਖ ਕੇ ਦੇ ਦਿੰਦੇ ਹਾਂ। ਉਹਨਾਂ ਨੇ ਲਿਖ ਕੇ ਦੇਤਾ। ਉੱਥੇ ਮੈਂ ਆਪਣੀ ਗਵਾਹੀ ਵੀ ਪਾ ਦਿੱਤੀ ਤੇ ਮੈਂ ਕਿਹਾ ਜੀ, ਉਹ ਕਹਿਣ ਲੱਗੇ ਅਗਰ ਕਿਸੇ ਨੇ ਜਾਣਾ ਹੈ ਤੇ ਮੈਂ ਵਾਹੀਕਲ ਪ੍ਰੋਵਾਈਡ ਕਰ ਦੇਣਾ ਤੇ ਉਹਨਾਂ ਨੂੰ ਨਾਲ ਲੈ ਜਾਂਦੇ ਆ। ਮੈਂ ਕਿਹਾ ਸਾਨੂੰ ਤੁਹਾਡੇ ਪੈਸੇ ਨਹੀਂ ਚਾਹੀਦੇ, ਜੇ ਉਹਨਾਂ ਨੇ ਜਾਣਾ ਤਾਂ ਗੱਡੀ ਮੈਂ ਭੇਜ ਦੇਣਾ। ਪਰ ਫਿਰ ਅਸੀਂ ਉਹਨਾਂ ਨੂੰ ਮਾਤਾ ਨੂੰ ਔਰ ਉਹਨਾਂ ਦੀ ਲੜਕੇ ਦੀ ਮਦਰ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਚੜ੍ਹਦੀ ਕਲਾ ਵਿੱਚ ਸਨ। ਉਹਨਾਂ ਨੇ ਇਹ ਨਹੀਂ ਵੀ ਲੜਕਾ ਫੜਿਆ ਗਿਆ ਤੇ ਮੁਰਦੇ ਹਾਰੀ ਸਾਣੀ ਹੋਈ, ਉਹ ਗੱਲ ਬਿਲਕੁਲ ਨਹੀਂ ਸੀ। ਉਹਨਾਂ ਦੀ ਚੜ੍ਹਦੀ ਕਲਾ ਵੇਖ ਕੇ ਆਪਣੇ ਨੂੰ ਬੜੀ ਤਸੱਲੀ ਹੋਈ ਔਰ ਬਹੁਤ ਅੱਛਾ ਲੱਗਾ ਮੈਨੂੰ। ਤੇ ਬਾਕੀ ਕਿਹਾ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਅਸੀਂ ਕਰ ਦਿੰਦੇ ਹਾਂ, ਤੁਸੀਂ ਰਾਤ ਵਿਸ਼ਰਾਮ ਕਰਨਾ, ਤੁਹਾਡਾ ਪ੍ਰਬੰਧ ਕਰ ਦਿੰਦੇ ਹਾਂ। ਉਹਨਾਂ ਕਿਹਾ ਨਹੀਂ, ਅਸੀਂ ਗੱਡੀ 'ਚ ਹੀ ਜਾਣਾ ਹੈ, ਸਾਡੀ ਸੰਗਤ ਨਾਲ ਹੈਗੀ। ਫਿਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਲੇਟ ਨਾ ਕਰੋ, ਇੰਡੀਆ ਪੁਲਿਸ ਉਹਨੂੰ ਗੱਡੀ ਨੂੰ ਰੋਕਣ ਦਾ ਇਹਨਾਂ ਕੇਸ ਬਣਾ ਦੇਵੇ। ਤੇ ਉਹ ਫਿਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਚਲੇ ਗਏ ਤੇ ਉਹ ਜਿਹੜੇ ਇੰਸਪੈਕਟਰ ਸਾਹਿਬ ਸਨ, ਉਹ ਹਰਪ੍ਰੀਤ ਨੂੰ ਨਾਲ ਲੈ ਕੇ ਚਲੇ ਗਏ।
ਇਹ ਇੰਸਪੈਕਟਰ ਵੱਲੋਂ ਇੱਕ ਪੜ੍ਹ ਕੇ ਸੁਣਾ ਸਮੇਤ ਪੁਲਿਸ ਪਾਰਟੀ।
ਉਹ ਤਨ punjabi ਨਹੀਂ ਆਂਦੀ? ਆਂਦੀ ਆਂਦੀ, ਗੁਰੂ ਹਰਗੋਬਿੰਦ ਪਬਲਿਕ ਸਕੂਲ ਪੜ੍ਹੇ ਆ।
ਨਹੀਂ, ਉਹਨਾਂ ਦੀ ਰਾਈਟਿੰਗ ਇਹੋ ਜਿਹੀ ਹੈ ਨਾ। ਐਸਆਈ ਬਲਵਿੰਦਰ ਸਿੰਘ, ਨੰਬਰ 17/A ASR, SI Harpreet Singh, ਅੱਜ ਮਿਤੀ 4 ਜਨਵਰੀ 2024, ਦੋਸ਼ੀ ਬਿਕਰਮਜੀਤ ਸਿੰਘ, ਬਿਕਰਮਜੀਤ ਸਿੰਘ ਨਹੀਂ ਬਾਪੂ ਜੀ, ਇੱਕ ਮਿੰਟ, ਦੋਸ਼ੀ ਤੇ ਗੁਰਪ੍ਰੀਤ ਸਿੰਘ ਹੈ, ਬਿਕਰਮਜੀਤ ਸਿੰਘ ਨਹੀਂ ਹੈ।
ਉਹ ਚੱਲ ਯਾਰ, ਹੁਣ ਠੀਕ ਹੈਗਾ ਯਾਰ, ਦੇਖ
ਗਲਤ ਲਿਖਿਆ ਇਹਨਾਂ ਨੇ, ਨਾਮ ਗਲਤ ਲਿਖਿਆ।
ਸਾਨੂੰ ਪਰੇਸ਼ਾਨੀ, ਪਰੇਸ਼ਾਨੀ ਸਾਨੂੰ ਸਭ ਨੂੰ ਪਰੇਸ਼ਾਨੀ।
ਕੱਲਾ ਨਹੀਂ ਆਇਆ, ਸਾਰੇ ਇਕੱਠੇ ਆ, ਸਾਰੇ ਇਕੱਠੇ ਜਾਵਾਂਗੇ।
5 ਮਿੰਟ ਰੁਕ ਜਾਂਦੇ ਆ। ਛੇਤੀ ਲਿਖ ਕੇ ਦਊਗਾ, ਪਰੇਸ਼ਾਨੀ ਤੇ ਆਈ ਸਾਨੂੰ ਵੀ ਹੈਗੀ ਪਰੇਸ਼ਾਨੀ। ਤੁਸੀਂ ਯਾਰ ਲਿਖਵਾ ਦਿਓ ਯਾਰ, ਪਰੇਸ਼ਾਨੀ ਸਭ ਨੂੰ ਹੈਗੀ ਹੈ।
ਬਾਪੂ ਜੀ, ਲਿਖਾ ਕੇ ਇਕੱਠੇ ਚਲੇ ਜਾਵਾਂਗੇ ਨਾ। ਆਪ ਜੀ ਨੂੰ ਐਨੀ ਬੇਨਤੀ ਕਰਕੇ ਬੁਲਾਇਆ, ਤਰਲਾ ਕਰਕੇ ਬੁਲਾਇਆ, ਦੇਖੋ।
ਇਹਨਾਂ ਨੂੰ ਪਰੇਸ਼ਾਨੀ, 3000 ਬੰਦਿਆਂ ਨੂੰ ਪਰੇਸ਼ਾਨੀ।
ਉਹ ਯਾਰ, ਮੈਂ ਤਾਂ ਬੇਨਤੀ ਕੀ ਕੀਤੀ ਹੈ? ਮੈਂ ਬੀਬੀ ਨਾਲ ਫੋਨ ਕੀਤੀ ਹੈ, ਮੈਂ ਆ ਗਿਆ। ਮੈਂ ਕਿਹੜੀ ਬੇਨਤੀ ਕਰਾਈ ਹੈ? ਹੈਂ?
ਨਹੀਂ, ਦੇਖੋ, ਸਾਡੇ ਪਿਤਾ ਜੀ ਹੋ, ਹੋਰ ਕੀ ਤੁਹਾਨੂੰ
ਨਹੀਂ ਨਹੀਂ ਨਹੀਂ।
ਉਹ ਨਹੀਂ, ਦੇਖ ਮੈਂ ਪਹਿਲੇ।
ਤਲਾਸ਼ੀ ਕਰਾਂਗੇ।